ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਮਾਰਨਿੰਗ ਦਾ ਟਾਈਮ ਹੈ, ਸਵੇਰ ਦਾ ਹੋ ਗਏ ਨੇਗੇ ਪੌਣੇ ਸੱਤ। ਹਨੇਰਾ ਬਹੁਤ ਆ, ਉਧਰ ਕੁਛ ਨਹੀਂ ਦਿੰਦਾ। ਦੇਖੋ, ਹਨੇਰਾ ਬਹੁਤ ਹੈਗਾ, ਉਧਰ ਕੁਛ ਵੀ ਨਹੀਂ ਦਿੰਦਾ ਹੈਗਾ। ਤੇ ਧਾਰਾਂ ਧੂਰਾਂ ਦਾ ਨਿਬੇੜ ਲਿਆ ਕੰਮ ਤੇ ਬਹੁਤ ਸਾਰੇ ਕੰਮ ਕਰ ਲਏ ਨੇ ਆਪਾਂ। ਆ ਤਖਤੇ ਤੋਂ ਰੋੜਾ ਹਟ ਗਿਆ, ਪਰ ਇਹ ਤੇ ਥੱਲੋਂ ਦੀ ਉਹ ਟੁੱਟ ਗਈ। ਇੱਧਰ ਧਰਿਆ ਹੋਇਆ ਆਪਣਾ ਦੁੱਧ ਨੂੰ ਉਬਾਲ ਗਈ, ਕਿਉਂਕਿ ਅਸੀਂ ਉਬਾਲ ਕੇ ਰੱਖਦੇ ਹਾਂ ਚਾਹ ਨੂੰ ਦੁੱਧ। ਸਾਨੂੰ ਕੱਚੇ ਦੁੱਧ ਦੀ ਚਾਹ ਵਧੀਆ ਨਹੀਂ ਲੱਗਦੀ, ਨਿੱਕਿਓ ਬਣ ਜਾਂਦਾ। ਨਹੀਂ, ਸਾਡੇ ਪਹਿਲੇ ਦਿਨਾਂ ਤੋਂ ਹੀ ਉਬਾਲਦੇ ਹਾਂ ਦੁੱਧ ਅਸੀਂ, ਕੱਚੇ ਦੁੱਧ ਦੀ ਸਾਡੇ ਕੋਈ ਚਾਹ ਨਹੀਂ ਪੀਂਦਾ। ਕੱਲ ਡਾਲੀ ਵਾਲੇ ਬਾਬੇ ਆਏ ਨਹੀਂ, ਕੱਚੇ ਦੁੱਧ ਵਾਲੀ ਚਾਹ ਕਿਸੇ ਨੇ ਨਹੀਂ ਪੀਤੀ। ਮੈਂ ਉਹ ਪਰਸੋਂ ਨਗਰ ਕੀਰਤਨ ਕਰਕੇ ਨਾ ਦੁੱਧ ਗੁਰਦੁਆਰਾ ਸਾਹਿਬ ਵੱਧ ਬਚ ਗਿਆ ਹੋਣਾ, ਕਿਉਂਕਿ ਜਦੋਂ ਨਗਰ ਕੀਰਤਨ ਹੁੰਦਾ ਫਿਰ ਸੰਗਤਾਂ ਔਰ ਬਾਬਾ ਜੀ ਅਨਾਊਂਸਮੈਂਟ ਕਰਦਾ ਨਾ ਵੀ ਦੋ ਦਿਨ ਭਾਈ ਦੁੱਧ ਡੇਅਰੀ 'ਚ ਨਾ ਪਾਓ, ਘੱਟ ਪਾਓ, ਹੁਣ ਗੁਰਦੁਆਰੇ ਦੁੱਧ ਵੱਧ ਪਹੁੰਚਾਓ ਵੀ ਸੰਗਤ ਬਾਹਰੋਂ ਆਉਂਦੀ ਹੈ, ਲੰਗਰ ਖੁੱਲ੍ਹਾ ਬਣਦਾ ਗਾ, ਖੀਰ ਪ੍ਰਸਾਦ ਜੋ ਵੀ ਬਣਦਾ ਗਾ, ਚਾਹ ਪਾਣੀ। ਸਰਦੀਆਂ 'ਚ ਤਾਂ ਚਾਹ ਵੀ ਗੁਰਦੁਆਰਾ ਸਾਹਿਬ ਜਦੋਂ ਪ੍ਰੋਗਰਾਮ ਹੁੰਦਾ ਫਿਰ ਵੱਧ ਬਣਦੀ ਹੈਗੀ। ਤੇ ਆਹ ਚਾਦਰ ਹੈਗੀ, ਦਹੀਂ ਲਪੇਟਦੇ ਹੁੰਦੇ ਆ ਇਹ 'ਚ, ਦਹੀਂ ਹੁਣ ਜੰਮ ਗਈ ਹੈ। ਚਾਦਰ ਧਰ ਦਨੇ ਬਾਹਰ ਏ। ਇਹ ਨਾ ਫਿਰ ਮੈਂ ਦਹੀਂ ਵਾਲਾ ਭਾਂਡਾ ਇਹ 'ਚ ਲਪੇਟ ਦਨੀ, ਅੱਧੀ ਅੱਧਾ ਉੱਪਰ ਅੱਧਾ ਨੀਚੇ। ਤੇ ਹੁਣ ਆਟਾ ਪਿਹਾ ਕੇ ਲਿਆਂਦਾ ਕੱਲ, ਤੇ ਆਟਾ ਰਾਤ ਬੀਬੀ ਨੇ ਐਂ ਖੋਲ ਲਿਆ, ਤੇ ਆਟਾ ਹੀ ਖੋਲ ਲਿਆ ਬੀਬੀ ਨੇ ਰਾਤ, ਤੇ ਕਿਉਂਕਿ ਟਾਈਮ ਨਹੀਂ ਲੱਗਿਆ ਪਾਉਣ ਨੂੰ ਰਾਤ। ਪਤਾ ਨਹੀਂ ਕੀ ਗੱਲ, ਮੇਰੇ ਤਾਂ ਢੂਹੀ 'ਚ ਦਰਦ ਹੋਈ ਗਿਆ, ਲੱਤਾਂ 'ਚ ਦਰਦ। ਮੈਂ ਵੀ ਸੁਨੇਹੀ ਕੰਮ ਕਰਕੇ ਪੈ ਗਈ, ਛੇ ਵਜੇ ਨੂੰ ਤਾਂ ਪੈ ਗਈ ਤੀ ਬਿਸਤਰੇ 'ਚ, ਕਿਉਂਕਿ ਜਦੋਂ ਆਪਣਾ ਸਰੀਰ ਨਹੀਂ ਸੀ ਸੈੱਟ ਹੈਗਾ ਹਨਾ, ਫਿਰ ਆਪਾਂ ਤੋਂ ਨਹੀਂ ਜਾਰਾ ਹੁੰਦਾ। ਤੇ ਫਿਰ ਮੈਂ ਸੁਨੇਹੀ ਕੰਮ ਕਰਕੇ ਪੈ ਗਈ। ਸਰਦਾਰ ਜੀ ਨੂੰ ਕਿਹਾ, ਮੈਂ ਜੇ ਤੁਸੀਂ ਦੁੱਧ ਬਾਹਰ ਪਾ ਕੇ ਆ ਕੇ ਭਈ ਰੋਟੀ ਖਾ ਲਿਓ, ਮੈਂ ਤਾਂ ਹੁਣ ਪੈਣੀ ਆਂਗੀ, ਮੇਰੇ ਦਰਦ ਵਾਲਾ ਹੋਈ ਜਾਂਦਾ ਢੂਹੀ 'ਚ। ਸਵੇਰੇ ਵੀ ਆ ਹੁਣ ਧਾਰਾਂ ਧੂਰਾਂ ਮਸਾਂ ਕੱਢੀਆਂ ਨੇਗੀਆਂ, ਹਜੇ ਗੋਹੇ ਦੀਆਂ ਢੇਰੀਆਂ ਲਾਈਆਂ ਪਈਆਂ ਨੇਗੀਆਂ, ਕਿਉਂਕਿ ਤਿਲਕਣ ਜੀ ਹੋਈ ਪਈ ਆ ਰੂੜੀ ਤੇ। ਤੇ ਫਿਰ ਮੈਂ ਦਿਨ ਚੜ੍ਹੀ ਸੱਟੂੰਗੀ ਅੱਜ ਗੋਹਾ, ਇੱਕ ਢੂਹੀ ਦੁਖਦੀ ਆ ਵੀ ਪੈਰ ਪੂਰ ਨਾਲ ਤਿਲਕ ਜੇ। ਦੁੱਧ ਦੇਖ ਰਹੀ ਸੀ, ਮੈਂ ਦੁੱਧ ਨਾ ਨਿਕਲ ਜੇ। ਦੋ ਢਾਈ ਕਿਲੋ ਦੁੱਧ ਦਿੱਤਾ ਧਰਿਆ ਹੋਇਆਗਾ। ਲੋ ਜੀ, ਆਪਾਂ ਆਟਾ ਪਾਉਣੇ ਆਂਗੇ ਢੋਲੀ ਦੇ ਵਿੱਚ। ਹਾਂ, ਤੁਸਕ ਤਾਂ ਮਾਸੀ ਕੇ ਲਿਆਂਦੀ ਤੀ ਆਟੇ ਦੀ, ਆਪਣੀ ਆ ਤੁਸਕ ਇਹ। ਇਹ 'ਚ ਦੁੱਧ ਉਬਾਲਦੇ ਹੁੰਦੇ ਆ। ਇਹ 'ਚ ਆਟਾ ਲਿਆਂਦਾ ਤੀ ਪਰਸੋਂ। ਪਰਸੋਂ ਇੱਕ ਜਾਇਆ ਨਹੀਂ ਗਿਆ ਆਟਾ ਪਿਹਾਉਣ ਸਰਦਾਰ ਜੀਆਂ ਤੋਂ।
ਆਪਾਂ ਡੋਂਗੇ ਨਾਲ ਪਾ ਲੈਣੇ ਪਹਿਲਾਂ ਵਿੱਚ ਆਟਾ। ਆਪਾਂ ਆਟਾ ਪਾਉਣੇ ਆ ਗੱਟੇ 'ਚ, ਢੋਲੀ 'ਚ, ਦੋਨਾਂ ਢੋਲੀਆਂ 'ਚ ਪਾ ਲੈਣੇ। ਕੋਈ ਸਵੇਰ ਵਾਲੇ ਕੱਪੜੇ ਆਪਾਂ ਨੇ ਪਾ ਦਿੱਤੇ ਨੇ ਸੁੱਕਣੇ ਕੱਲ੍ਹ ਵਾਲੇ, ਤੇ ਅੱਜ ਵਾਲੇ ਹਜੇ ਧੋਣੇ ਨੇਗੇ। ਸਰਦਾਰ ਸਾਹਿਬ ਜੀ ਆਪਦਾ ਕੰਮ ਕਰੀ ਜਾਂਦੇ ਨੇਗੇ ਕੱਖਾਂ ਦਾ, ਦੋ ਕੰਮ ਕਰਦੇ ਨੇ ਇਹ। ਇਧਰ ਆਪਣੀ ਸਫਾਈ ਸਾਰੀ ਹੋ ਗਈ ਆ, ਮੱਝਾਂ ਬਾਹਰੇ ਕੱਢ ਦਿੱਤੀਆਂ ਨੇ। ਇਹ ਜਿਹੜੀ ਸੁੱਕੀ ਤੂੜੀ ਤੇ ਐ ਸਾਈਡ ਤੇ ਲਾ ਦੇਣੇ ਹੁੰਦੇ ਆਗੇ ਵੀ ਫਿਰ ਖੰਡਿਆਉਣੀ ਸੌਖੀ ਹੋ ਜਾਂਦੀ ਹੈ। ਸੁੱਕ ਜੂ ਹੱਥਾਂ ਨੂੰ, ਸੁੱਕੇ ਥਾਂ ਢੇਰੀ ਲਾ ਦਿੱਤੀ ਹੈ ਸੁੱਕਦੀ। ਕਟਰੂ ਜੇ ਬੜਾ ਔਖਾ ਕਰਦੇ ਨੇ ਝੜ ਚ, ਹੋਰ ਨਹੀਂ ਧੁੰਦਾ ਧਾਰੀ ਚ। ਤੇ ਆਟਾ ਸਾਂਭ ਕੇ ਆਪਾਂ ਫਰਸ਼ ਤੇ ਧਰੀਆਂ ਪਈਆਂ ਨੇ ਆਟੇ ਵਾਲੇ ਗੱਟੇ, ਇਹ ਧੋ ਕੇ ਸਾਂਭ ਦੇਵਾਂਗੇ। ਜਿੱਦੇ ਫੇਰ ਆਟਾ ਪਿਹਾਇਆ ਫੇਰ ਧੋ ਕੇ ਇਹਦੇ ਵਿੱਚ ਹੀ ਸਾਫ ਪਾ ਲਾਂਗੇ। ਜੇ ਆਟੇ ਤਾਂ ਆਟੇ ਵਾਲੀਆਂ ਹੀ ਧਰ ਦੇਣੇ ਫਿਰ ਟਿੱਡੀਆਂ ਪੈ ਜਾਂਦੀਆਂ ਨੇ ਵਿੱਚ, ਫਿਰ ਟਿੱਡੀਆਂ ਪੈ ਜਾਂਦੀਆਂ ਨੇ। ਟੋ ਅੱਜ ਫੇਰ ਸੰਭਰਨ ਵਾਲਾ ਹੋ ਗਿਆ ਨਾ। ਹੂੰ ਹੂੰ ਬੇਰਾਂ ਦੇ ਡਾਹਣੇ ਆ ਟੁੱਟੇ ਪਏ ਨੇ, ਬੇਰ ਖਰਾਬ ਹੋਈ ਜਾਂਦੇ ਨੇ। ਸਾਡੇ ਤਾਂ ਸਾਰੇ ਬੇਰ ਖਰਾਬ ਹੋ ਗਏ। ਦੇਖਣ ਨੂੰ ਐਂ ਲੱਗਦਾ ਗਾ ਵੀ ਇਹ ਕਿਰੇ ਨੇ, ਡਾਹਣੇ ਟੁੱਟ ਗਏ, ਉੱਤੇ ਉਹ ਹੋ ਗਏ, ਰਸ ਮੋੜ ਜਿਹੇ ਹੋ ਗਏ, ਸਾਰੀ ਬੇਰੀ ਟੁੱਟ ਗਈ ਹਵਾ ਜੀ ਨਾਲ। ਇੱਕ ਇਹ ਕਮਜ਼ੋਰ ਹੁੰਦੀ ਆ। ਲੋ ਜੀ ਸਰਦਾਰ ਜੀ, ਉਹ ਭੈਣ ਕੇ ਮਿਸਤਰੀ ਵੀ ਆ ਕੇ ਠੱਕ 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 ਕਰੀ ਜਾਂਦੇ ਨੇ। ਇਸ ਤਰ੍ਹਾਂ ਕੰਮ ਹੋ ਰਹੇ ਨੇ ਸੁਬਾਹ ਦੇ ਕੰਮ ਧੰਦੇ। ਮੇਰੀ ਇੱਧਰ ਭਰੀ ਪਈ ਆ ਬਾਲਟੀ ਪਾਣੀ ਦੀ ਪੋਚੇ ਲਾਉਣ ਨੂੰ, ਪੋਚੇ ਲਾਉਣ ਨੂੰ ਭਰੀ ਪਈ ਆ ਬਾਲਟੀ ਪਾਣੀ ਦੀ, ਲਾਉਣੀ ਆਂਗੀ ਪੋਚੇ। ਝਾੜੂ ਇਧਰੋਂ ਲਾ ਦਿੱਤਾ ਬੀਬੀ ਨੇ, ਕੱਚਾ ਵਿਹੜਾ ਮੈਂ ਸਾਫ਼ ਕਰਤਾ, ਮੱਝਾਂ ਕੰਨੀਓ ਮੈਂ ਸਾਫ਼ ਕਰਤਾ, ਇਧਰੋਂ ਬੀਬੀ ਨੇ ਕਰ ਦਿੱਤਾ। ਹੁਣ ਆ ਗਈ ਹੈ ਰੋਟੀ ਦੀ ਵਾਰੀ ਤੇ ਆਪਾਂ ਰਾਤ ਬਣਾਈ ਤੀ ਭਾਜੀ। ਸੁਖਮਨ ਹੋਰੀਆਂ ਤਾਂ ਭਾਜੀ ਖਾਂਦੀਆਂ ਨਹੀਂ, ਕਹਿੰਦੀਆਂ ਸਾਨੂੰ ਕੱਖ ਹੀ ਖਵਾਈ ਜਾਂਦੇ, ਅਸੀਂ ਤਾਂ ਫਿਰ ਇਹ ਪਕਾ ਖਾ ਲੈਣਗੀਆਂ ਮੇਥੇ ਵਾਲੀਆਂ ਰੋਟੀਆਂ। ਇੱਧਰ ਵੀ ਸਾਰੇ ਝਾੜੂ ਲੱਗ ਗਏ, ਬਸ ਹੁਣ ਪੋਚਾ ਲਾਉਣੀ ਆ, ਤੁਹਾਨੂੰ ਦੱਸਿਆਗਾ ਵੀ।
ਕਿਉਂ ਲਿਆ ਤਾ ਤੂੰ ਤਾਂ ਮੰਗੀ ਜਾਣੀ।
ਲੋ ਜੀ ਆਪਾਂ ਨੇ ਚਾਹ ਬਣਾ ਲਈ ਹੈ, ਤੇਰੀ ਵੀ ਪਾ ਲਾਂ ਗੁਰਮਨ ਚਾਹ ਪੀ ਕੇ
ਮੈਂ ਨੀ ਪੀਣੀ ਚਾਹ। ਤੇਜ਼ਾਬ ਬਣਿਆ ਪਿਆ।
ਪੀ ਲੈ ਥੋੜੀ ਜਿਹੀ, ਠੰਡ ਹੈ। ਤੇਜ਼ਾਬ ਤਾਂ ਬਣਨਾ ਹੀ ਹੈ ਜੀ, ਪਰੌਂਠੇ ਦੋ ਦਿਨ ਹੋ ਗਏ ਖਾਂਦੀਆਂ ਨੂੰ।
ਸਵਾਟਰ ਕਿੱਥੇ ਮੇਰਾ?
ਸਵੈਟਰ ਉਹ ਚ ਪਿਆ ਬੈਗ ਜੇ ਚ।
ਮੈਨੂੰ ਦੇ ਦੀ, ਮੈਂ ਹੁਣ ਪਾਉਂਗਾ, ਕੋਟ ਪਾਉਂਗਾ।
ਕੋਟ ਧੋਣਾਗਾ?
ਨਾ,
ਹਾਂ,
ਉਹ ਪਾ ਕੇ ਕਰੂੰਗਾ ਤੇ ਇਕੱਲਾ ਤਾਂ ਪਾਲਾ ਲੱਗੂਗਾ ਆ ਬਾਈ ਚਾਹੀਦੀ।
ਆ ਮੈਂ ਪੀ ਲੂੰ ਚਾਹ। ਹਜੇ ਮੇਰੇ ਕੱਪੜਿਆਂ ਤੇ ਮਸ਼ੀਨ ਚ ਸੁਕਾਉਣ ਵਾਲੇ ਚ ਪਾਏ ਪਏ ਨੇ। ਸਰਦਾਰ ਜੀ ਨੇ ਜਾਣਾ ਸਪਰੇਅ ਕਰਨ। ਇਹਨਾਂ ਨੇ ਸਪਰੇਅ ਕਰਨ ਜਾਣਾ ਚਾਰ ਕਿੱਲਿਆਂ ਤੇ। ਇਕੱਲੇ ਕਰੋਗੇ?
ਹਾਂ, ਦੋ ਘੰਟੇ ਡੂਢ ਘੰਟੇ ਚ ਹੋਊ।
ਨਾ, ਚਾਰ ਕਿੱਲਿਆਂ ਫਿਰ ਢੋਲੀ ਢੋਲੀ ਕੌਣ ਚੁਕਾਊਗਾ?
ਤਾਂ ਆਪ ਹੀ ਹੁੰਦਾ ਜੁਗਾੜ ਚੱਕਣ ਵਾਲਾ।
ਚੱਕਣ ਵਾਲਾ ਉਹ ਸਟੈਂਡ ਜਿਹਾ ਲੈ ਜਾਓਗੇ ਹੈ ਖੇਤੀ ਤੇ?
ਖੇਤੀ ਦੇ
ਢੋਲੀ ਵੀ ਖੇਤ ਪਈ
ਉਹ ਤਾਂ ਇਹਨਾਂ ਦੇ ਵੀ ਚਾਚੇ ਦੇ।
ਚਾਚੀ ਕਾ ਢੋਲੀ ਆਪਣੀ। ਚੱਲ ਖੇਤੀ ਕਿਹੜਾ ਅੱਗੇ ਹਨਾ, ਅਹ ਖੇਤੀ ਵੀ ਕਣਕ ਚ ਵੇਲੇ ਕਹਿੰਦੇ ਨੇ ਵਿਹਲੇ, ਫਿਰ ਹੁਣ ਕੋ- ਕੋਈ ਨੀ ਵਿਹਲਾ ਹਨਾ ਰਹਿਣਾ,
ਕੰਮ ਤਾਂ ਚੱਲੀ ਜਾਂਦੇ ਨੇ।
ਮਾੜਾ ਮੋਟਾ ਚੱਲੀ ਜਾਂਦਾ ਕੰਮ। ਤੇ ਫਿਰ ਤਾਂ ਜੇ ਕੱਖ ਲਿਆਉਣਾ ਹੋਣ, ਹੁਣ ਤਾਂ ਨਾ ਕੱਖ ਹੋਣ ਖਾ ਦੇਣ, ਤੋਰਾ ਫੇਰਾ ਜਾਈ ਰਹਿੰਦਾ ਹਨਾ ਚਾਰ ਕੱਖ ਹੈ।
ਤੋਰਾ ਫੇਰਾ ਵੱਧ ਰਹਿੰਦਾ ਹੈ। ਤੋਰਾ ਫੇਰਾ
ਆਪਾਂ ਨੂੰ ਤਾਂ ਬਾਹਲਾ ਹੀ ਰਹਿੰਦਾ ਜਬੜਾ ਤੋਰਾ ਫੇਰਾ। ਪਹਿਲਾਂ ਮੈਂ ਆਹ ਜਾਕਟ ਤੋਂ ਬੁਰ ਲਾ ਇਹ ਤੇ ਇਹ ਜਾਕਟ ਤੋਂ ਬੁਰ ਲਾ ਕੇ ਫਿਰ ਕੋਟੀ ਤੋਂ ਲਾਉਂਦੀ ਤੀ। ਮੈਂ ਤਾਂ ਚਾਹ ਕਰਨੀ ਭੁੱਲ ਗਈ, ਚਾਹ ਕਰਨੀ ਭੁੱਲ ਗਈ। ਮੈਂ ਤਾਂ ਕੋਟੀ ਦੇ ਧਿਆਨੇ ਲੱਗੀ ਰਹੀ, ਜੂਆਂ ਫੜਨ ਕੋਟੀ ਦੀਆਂ, ਕੋਟੀ ਦੀਆਂ ਜੂਆਂ ਕੱਢਣ ਲੱਗ ਗਈ।
ਹੁਣ ਕਰੀਏ
ਹੁਣ ਜਾ ਕਰੀ।
ਇਹ ਪਿੱਡੀ ਲਿਆ ਦੇ ਜੇ ਕੋਈ
ਹਾਂ, ਪਿੰਨੀ ਪਈ ਆ ਤੇ ਹਾਂ ਕੋਟੀ
ਦੋ ਤਾਂ
ਨੌ ਅੱਗ ਤੋਂ ਤੂੰ ਇਹ ਤੂੰ
ਮੈਂ ਤਾਂ ਪਾਲਾ ਲੱਗੀ ਜਾਂਦੀ।
ਇਹ ਤਾਂ ਫੇਰ ਨੀ ਜਾਂਦਾ,
ਮਚਾ ਲਾ ਫਿਰ ਮੇਰੇ ਕੀ ਜੇ ਤੈਨੂੰ ਪਾਲਾ ਲਾ ਮਚਾ ਲਾ ਗੱਡੀ ਵਾਲਾ ਤਾਂ ਇਹ ਜ਼ਰੂਰੀ ਪਾਲੇ ਮਰਨਾ ਹੈ।
ਫੇਰ ਨੀ ਜਾਂਦਾ। ਬੀਬੀ ਤੇਰੀ ਚਾਹ ਮਾਰ।
ਪਾ ਦੇ ਭਾਈ। ਮੈਂ ਭਾਈ ਆ ਕੀ ਕਰੇ ਬੁੜੀ ਨੂੰ ਮਾਂਜਾ ਤੇ ਮਾਰਨ ਨੂੰ।
ਇਹ ਮੈਂ ਹਟਾਉਣਾ ਰਹਿਣਾ ਵੀ ਇਹ ਆਹ ਕੰਮ ਕਰਦੀਆਂ ਨੇ।
ਇਹ ਤਾਂ ਕਹਿੰਦੇ ਵੀ ਖੋਏ ਦੀਆਂ ਪਿੰਨੀਆਂ ਨੇ ਕੱਲ ਬਣਾਈਆਂ ਤੀਆਂ। ਤੇ ਲੈ ਤੂੰ ਆਪ ਹੀ ਲੈ, ਮੈਂ ਤਾਂ ਨਹੀਂ ਪੀਣੀ। ਮਾਂ ਕੁੜੀਆਂ ਨੇ ਵੀ ਬਣਾਈ ਸੀਗੀ, ਕੁੜੀਆਂ ਨੇ ਨੀ ਪੀਤੀ, ਉਹ ਵਾਧੂ ਪਈ ਆ ਚਾਹ ਤੇ ਜੇ ਪੀਣੀ ਹੋਈ ਫੇਰ ਪੀ ਲਓ।
ਲੈ ਹੁਣ ਇੰਨੀ ਮੈਂ ਕੀ।
ਨਹੀਂ, ਜੇ ਮੈਂ ਪੀਣੀ ਹੋਈ ਮੈਂ ਫੇਰ ਪੀ ਲਊ, ਮੇਰਾ ਜੀ ਜਾ ਨਹੀਂ ਕਰਦਾ। ਮੈਂ ਦੋ ਦੋ ਮੈਂ ਬੇਰ ਤੋੜ ਕੇ ਖਾ ਲਏ ਕੱਚੇ ਪੀਲੇ ਜੀ।
ਅੱਛਾ, ਕੋਈ ਨਾ ਕੋਈ ਨਾ ਕੋਈ ਨਾ। ਇਹ।
ਹਾਂ, ਕੱਪੜਾ ਲੱਪੇ ਲਿਆਉਣੀ ਕੱਢ ਕੇ, ਕੱਪੜੇ ਸੁੱਕਣੇ ਪਾ ਕੇ ਜਾਂਦੀ। ਹਾਂ ਸੁਖਮਨ ਗੁਰਮੁਖ, ਜੇ ਸੂਟ ਲੈਣਾ ਚੱਲ ਮੇਰੇ ਨਾਲ।
ਹੂੰ। ਕਿੰਨਾ ਕੁ ਟਾਈਮ ਲੱਗੂਗਾ?
ਬਸ ਅੱਧਾ ਕੁ ਘੰਟਾ
ਬਗ ਚੱਲ ਜੀ।
ਪਸੰਦ ਕਰ ਲਈ। ਹੂੰ ਚੱਲ ਜਾ ਨਾ ਆ ਤੇਰੀ ਤਾਈ ਡੀਕਦੀ ਇੱਥੇ।
ਲੌਂਗਲ।
ਹਾਏ, ਕੱਲ ਕਰ ਧੋਤਾ ਹੋਇਆ ਥਾਂ ਤੇ ਸੁੱਕਾ ਲਿਬੜਾ ਤਾਂ ਨਾ ਲਿਬੜਿਆ ਨਹੀਂ, ਧੋ ਕੇ ਗਈ ਤੀ, ਹਵਾ ਨਾਲ ਸੁੱਕ ਗਿਆ। ਜੇ ਹਵਾ ਚੱਲਦੀ ਆ ਕੱਪੜੇ ਵਾਲਾ ਛੇਤੀ ਸੁੱਕ ਜਾਂਦੇ।
ਅੱਜ ਥੋੜੀ ਤੀ ਕੱਪੜੇ ਵੀ, ਇੱਕ ਦਿਨ ਬਾਹਲੇ ਹੁੰਦੇ ਨੇ, ਇੱਕ ਦਿਨ ਥੋੜੇ। ਸੁਖਮਣ ਹੋਰੀਆਂ ਹੁਣ ਇੱਕ ਦਿਨ ਛੱਡ ਕੇ ਲਾਹੁਣ ਲੱਗ ਗਈਆਂ। ਜਿੱਦੇ ਇਹ ਲਾ ਲੈਂਦੀ, ਉਹਦੇ ਸਾਰੇ ਲਾ ਕੇ ਛੱਡ ਦਿੰਦੇ ਨੇ, ਬਾਹਲੇ ਹੋ ਜਾਂਦੇ ਨੇ ਜਿੱਦੇ ਸਾਡੇ।
ਮੇਰਾ ਕੋਟ ਸੁੱਕ ਗਈ।
ਹੈਂ? ਕੀ ਕਿਹੜਾ ਕੀ ਕੋਟ ਸੁੱਕ ਗਿਆ ਜੀਣ ਦਾ?
ਆਹ ਜੀਨਾ।
ਨਹੀਂ, ਕਦੇ ਨਹੀਂ ਪਾਇਆ ਭੈਣੇ, ਹੁਣ ਖੰਡ ਪਾਠ ਚ ਉਹਨੂੰ ਪਾ ਲਈ, ਜੀ ਕਰਕੇ ਲੈਤਾ ਤੇ ਪਾਇਆ ਹੈ ਨਹੀਂ। ਹੈਂ, ਸੋਹਣਾ ਲੱਗਦਾ ਪਾਇਆ ਹੋਇਆ ਇਹਦੇ ਜੀਨ ਦਾ ਕੋਟ। ਹਾਏ ਹਾਏ, ਮੈਂ ਤਾਂ ਮੈਂ ਸਾ ਕੇ ਸੁਨੇਹਾ ਬੰਨੂਗੀ। ਬਾਹਲੀ ਹਵਾ ਚੱਲ ਜਾਓ, ਕੱਟੀਆਂ ਤਾਂ ਮਰ ਜਾਣਗੀਆਂ ਇਸੇ ਹਵਾ ਨਾਲ। ਹੈਂ, ਕੱਟੀਆਂ ਨੂੰ ਠੰਡ ਆ ਹਨਾ, ਕੱਟੀਆਂ ਜੀਆਂ ਨੂੰ।
ਛੁੱਟੀਆਂ ਵਧਾਉਣੀਆਂ ਚਾਹੀਦੀਆਂ ਨੇ ਛੁੱਟੀਆਂ।
ਹੈਂ, ਤੁਸੀਂ ਨਾ ਰੱਜਿਓ ਛੁੱਟੀਆਂ ਨਾਲ। ਪੰਦਰਾਂ ਦਿਨ ਹੋ ਗਏ ਬਿਸਤਰੇ 'ਚ ਬੈਠੀਆਂ ਨੂੰ। ਮੈਂ ਤਾਂ ਠੰਡ ਦੀ ਮਾਰੀਆਂ ਨੇ ਕੰਮ ਵੀ ਨੀ ਲਾਈਆਂ। ਮੈਂ ਕਿਹਾ ਚੱਲ ਠੰਡ ਹੈਗੀ, ਇੱਕ ਜਣੀ ਵੀ ਫਿਰੀ ਜਾਂਦੀ ਹੈ, ਦੋ ਵੀ ਫਿਰੀ ਜਾਂਦੀਆਂ ਨੇ। ਉਹ ਗੁਰਲੀਨ ਲਾ ਗਈ ਮੌਜ ਨਾਲ, ਉਹ ਕਹਿੰਦੀ ਨਜ਼ਾਰਾ, ਕਹਿੰਦੀ ਮਾਸੀ ਨਜ਼ਾਰਾ। ਮੈਨੂੰ ਐ ਹੁੰਦਾ ਵਿਚਾਰਾ ਇੱਕ ਜਣਾ ਵੀ ਫਿਰੀ ਜਾਂਦਾ, ਦੋ ਵੀ ਲਿਬੜਨਗੀਆਂ। ਪੋਚਿਆਂ ਨੂੰ ਕਹੂੰਗੀ ਕੱਪੜੇ ਲਵੇੜ ਕੇ ਸਿੱਟਣਗੀਆਂ, ਚਲ ਆਪ ਲਾ ਲਾ ਮਣਾ, ਆਪ ਤਾਂ ਹੁਣ ਗੋਹਾ ਕੂੜਾ ਸਿੱਟਿਆ, ਕੱਪੜੇ ਲਿਬੜੇ ਨੇ। ਹੈਂ, ਚਲੋ ਜੀ, ਆਪਾਂ ਫੇਰ ਮਿਲਦੇ ਹਾਂ।
ਚਲੋ ਚੱਲੀਏ ਫਿਰ ਆਪਾਂ।
ਲੋ ਜੀ, ਸੁਖਮਨ ਕਰ ਰਹੀ ਹੈ ਦਾਦੀ ਦੇ ਕੱਪੜਿਆਂ ਦੀ ਤੈਅ। ਇੱਧਰ ਦਾਦੀ ਚੀਰ ਰਹੀ ਹੈ ਅਦਰਕ। ਆ ਮੈਂ ਇੱਥੇ ਚੀਰ ਕੇ ਹਟੀਆਂ ਗੰਢੇ। ਇਹ ਤਾਂ ਸਿੱਟੇ ਮੈਂ ਭਰਾ।
ਉਹ ਮੇਰੇ ਕੋਲ ਕਿਹੜਾ ਫੋਲ ਪਏ ਗਏ ਨੇ।
ਤੇ ਆ ਧੋਤੇ ਪਏ ਨੇ ਔਲੇ, ਆ ਧੋਤੀਆਂ ਪਈਆਂ ਨੇ ਮਿਰਚਾਂ। ਹੁਣ ਭੈਣਾਂ ਪੁੱਛਣਗੀਆਂ ਇੰਨੀਆਂ ਮਿਰਚਾਂ, ਇੰਨਾ ਆਦਾ, ਇੰਨਾ ਚਾਰ। ਇਹ ਲੋਹੜੀ ਦੀਆਂ ਤਿਆਰੀਆਂ ਨੇ। ਉਹਨਾਂ ਦੇ ਖੰਡ ਪਾਠ ਚਾਰ ਚਾਹੀਦਾ ਆਮਣੀ ਜਵਾਕ ਨਿਆਣੇ ਨੇ, ਤੇ ਉਰੀ ਪਾ ਕੇ ਦੇ ਦਾਂਗੇ ਉਹਨਾਂ ਨੂੰ ਚਾਰ ਚੱਪਾ। ਸੇਵਾ ਹੀ ਆ, ਚੇ ਉੱਥੇ ਜਾ ਕੇ ਕਰ ਲੋ ਹਨਾ ਬੀਬੀ, ਖੰਡ ਪਾਠ ਚ ਚਾਹੇ ਘਰੇ ਬਹਿ ਕੇ ਕਰ ਲੋ। ਤੇ ਚਾਰ ਕੱਲ ਨੂੰ ਜਾਵੇ ਚਾਹੇ ਬੀਬੀ ਪਰਸੋਂ ਨੂੰ ਜਾਵੇ, ਚਾਰ ਬਣਾ ਕੇ ਮੈਂ ਕਿਹਾ ਲੈ ਜੀ ਚੱਲ ਉਰੋਂ। ਆਮਣੀ ਕਹਿੰਦੀ ਮੇਰੇ ਜਵਾਕ ਨਿਆਣੇ ਨੇ ਕਿ ਮਾਸੀ ਵੀ ਬਿਮਾਰ ਹੋਈ ਪਈ ਆ, ਆਮਣੀ ਦੀ ਸੱਸ। ਚਲੋ ਫਿਰ ਘਰੇ ਪ੍ਰੋਗਰਾਮ ਹੋਵੇ, ਕੰਮ ਵੀ ਵਾਲੇ ਹੋ ਜਾਂਦੇ ਨੇਗੇ। ਇੱਧਰ ਧਰੀ ਹੋਈ ਹੈ ਜੀ ਮੇਰੀ ਚਾਹ, ਵੱਜ ਗਏ ਨੇ ਸਵਾ ਦੋ, ਢਾਈ। ਤੇ ਇੱਧਰ ਮਸਾਲਾ ਗ੍ਰਾਈਂਡ ਕਰ ਲਿਆ ਮੈਂ। ਇੱਧਰ ਮਟਰ ਆਲੂ ਕੱਢ ਮਟਰ ਕੱਢੇ ਪਏ ਨੇ, ਆਲੂ ਚੀਰੇ ਪਏ ਨੇ। ਇਹ ਆਪਾਂ ਢੱਕ ਦਾਨੇ ਆ।
ਕੀ ਕੰਮ ਪ੍ਰੈਸ ਕਰਨੀ ਹੋ? ਹਾਂ,
ਕੁਛ ਮੈਂ ਕੀ ਕਰਨਾ।
ਇਧਰ ਕੱਪੜੇ ਸਾਰੇ ਤਾਰਾਂ ਤੇ ਨਵੇਂ ਵੀ ਧੋਤੇ ਪਏ ਨੇ, ਵਿੱਚ ਹੀ ਪੁਰਾਣੇ ਵੀ ਧੋਤੇ ਪਏ ਨੇ, ਕੁਛ ਕੋਠੇ ਤੇ ਪਏ ਨੇ। ਸੁੱਕਣ ਚ ਹੀ ਨਹੀਂ ਆਉਂਦੇ ਕੱਪੜੇ ਆ, ਸਟੋਲ ਨਾ ਡਿੱਗ ਜੇ। ਤੇ ਮੈਂ ਮੱਝਾਂ ਨੂੰ ਪਹਿਲਾਂ ਗੋਹਾ ਮਗਰ ਹਟਾ ਕੇ ਆਈ ਆਂ। ਮੈਂ ਵਿਚਾਰੀਆਂ ਕੱਟੀਆਂ ਅੰਦਰ ਬੰਨਤੀ, ਔਰ ਠੰਡੀ ਹਵਾ ਚੱਲਦੀ ਤੇ ਧੁੱਪ ਨਿਕਲਣ ਦੇ ਚਾਂਸ ਹੈ ਨਹੀਂ ਸੀਗੀ ਛੋਟੀਆਂ, ਤੇ ਜਿਹਨਾਂ ਕੱਟੀਆਂ ਅੰਦਰ ਬੰਨਤੀਆਂ, ਹੁਣ ਧੁੱਪ ਨਿਕਲ ਆਈ, ਹੁਣ ਧੁੱਪ ਨਿਕਲ ਆਈ। ਤੇ ਹੁਣ ਆਪਾਂ ਕਰਦੇ ਆਂ ਜੀ ਆਪਣੇ ਕਰਮ ਕਰਨ ਵਾਲੇ। ਆਪਾਂ ਔਲੇ ਪਾਵਾਂਗੇ ਕਿਹੜੇ ਤਰੀਕੇ ਨਾਲ, ਆਹ ਸੁਖਮਨ ਦੱਸੂ ਕਿਹੜਾ ਤਰੀਕਾ। ਆਹ ਔਲੇ ਧੋ ਲਏ ਤੇ ਹੁਣ ਆਹ ਕਰੂਗੇ ਇਹਦੇ ਵਿੱਚ ਕਰ ਗੁਰਮਨ ਸੁਖਮਨ ਲੈ ਮੈਂ ਫੜਾਈ, ਮੈਂ ਦੱਸਾਂ। ਇਹ ਆਪਾਂ ਕੋਈ ਵਾਲੇ ਨਹੀਂ ਹੈਗੇ ਔਲੇ, ਕੁਛ ਨਹੀਂ ਕਰਿਆ ਹੈਗਾ, ਇਹ ਐਂ ਨੇ ਧੋ ਕੇ ਸੁਕਾ ਲਏ ਆਪਾਂ। ਫੜੀ ਸੁਖਮਨ ਮੋਬਾਈਲ।
ਇਹ ਚ ਇਹ ਖੁੱਬ ਜੂ ਵਿੱਚ।
ਹਾਂ ਹੋਰ
ਮੈਂ ਕਿਹਾ ਬੜਿਆ ਦੇਖੋ।
ਨਹੀਂ ਆਈ ਬਸ ਆਪਾਂ ਐ ਨਾ ਦੋ ਚਾਰ ਥਾਵੇਂ ਐ ਗਲੀਆਂ ਕਰ ਲਾਂਗੇ, ਇਹ ਤਲਾਂਗੇ ਐਂ ਆਪਾਂ ਹੀ ਤੇਲ 'ਚ ਤਲ ਲਾਂਗੇ।
ਹਾਂ,
ਹੁਣ ਬੀਬੀ ਤਲੂਗੀ, ਤੁਹਾਨੂੰ ਦੱਸਾਂਗੇ।
ਇਹ ਅੱਡ ਕੱਢੀ ਚੱਲ।
ਇਹ ਸੁਖਮਨ ਇੱਕ ਭਾਂਡਾ ਗੁਰਮਨ ਹੋਰ ਲਿਆ ਥਾਲ, ਬਸ ਐਂ ਨਾ ਕਰਕੇ ਦੋ ਚਾਰ ਥਾਵੇਂ ਐ ਗਲੀਆਂ ਕਰਾਂਗੇ ਆਪਾਂ ਇਸ ਤਰ੍ਹਾਂ। ਇਹ ਨਹੀਂ ਡਿਊਟੀ ਲੱਗੂ ਦੋਨਾਂ ਭੈਣਾਂ ਦੀ। ਮੈਂ ਚਾਹ ਧਰਦੀ, ਉਹਦਾ ਤੜਕਾ ਤੁੜਕਾ ਲਾਉਣੀ ਸਬਜ਼ੀ ਨੂੰ, ਬੀਬੀ ਆਦਾ ਚੀਰਦੀ ਹੈ, ਫਿਰ ਬੀਬੀ ਐ ਔਲੇ ਬਣਾ ਦੂ।
ਆਦਾ ਚੀਰ ਕੇ ਚੁੱਲ੍ਹੇ ਤੇ ਬਣਾਓ ਉਹਨਾਂ ਨੂੰ।
ਇਹ ਫਿਰ ਖਰਾਬ ਨਹੀਂ ਹੁੰਦੇ ਜੇ ਆਪਾਂ ਬਾਲ ਕੇ ਸਮਝ ਲਾ ਪੌਣੇ ਚਾਰ ਸੁਕਾ ਕੇ ਉਹ ਪਾਣੀ ਹੋ ਜਾਂਦਾ, ਵਿੱਚ ਉੱਲੀ ਪੈ ਜਾਂਦੀ ਹੈ। ਇਸ ਤਰ੍ਹਾਂ ਉੱਲੀ ਨਹੀਂ ਪਊਗੀ, ਚਾਰ ਸਾਲੋਂ ਸਾਲ ਚੱਲੂਗਾ। ਠੀਕ ਆ ਜੀ। ਲੋ ਇਸ ਤਰ੍ਹਾਂ ਬਣਾਵਾਂਗੇ ਆਪਾਂ ਚਾਰ। ਇਹਨੂੰ ਆਪਾਂ ਐਂ ਧਰੀ ਜਾਂਦੇ ਆਂਗੇ ਐਂ ਕਰਕੇ। ਟਾਈਮ ਤਾਂ ਆਪਾਂ ਥੋੜਾ ਲੱਗਦਾ, ਜਿੰਨਾ ਜਿੰਨੀ ਆਪਾਂ ਮਿਹਨਤ ਕਰਾਂਗੇ। ਤੁਹਾਨੂੰ ਮੈਂ ਬਹੁਤ ਵਾਰੀ ਦੱਸਿਆ, ਸਾਰੀਆਂ ਭੈਣਾਂ ਨੂੰ ਹੀ ਪਤਾ, ਜਿਹੇ ਜੀ ਆਪਾਂ ਮਿਹਨਤ ਕਰਾਂਗੇ ਫਲ ਆਪਾਂ ਨੂੰ ਮਿਲੂਗਾ। ਜੇ ਆਪਾਂ ਐ ਕਲੇ ਕਲੇ ਚ ਗਲੀਆਂ ਕੱਢਾਂਗੇ ਜਿਵੇਂ ਚਾਰ ਆਪਣਾ ਜ਼ਿਆਦਾ ਚੱਲੂਗਾ। ਠੀਕ ਆ ਜੀ। ਚਲੋ ਜੀ ਆਪਾਂ ਐਂ ਕਰ ਲਈਏ ਨੇ ਚਾਹ ਧਰੀ ਹੋਈ ਇੱਧਰ, ਮੈਂ ਦੁੱਧ ਪਾ ਲਾਂ, ਤੜਕਾ ਲਾ ਲਾਂ, ਫਿਰ ਮਿਲਦੇ ਹਾਂ ਆਪਾਂ, ਦਿਖਾਵਾਂਗੇ ਚਾਰ ਤੁਹਾਨੂੰ ਕਿਵੇਂ ਬਣੂਗਾ ਆਪਣਾ। ਆਪਾਂ ਕਰ ਦਨੇ ਗੈਸ ਬੰਦ, ਰਲ ਕੇ ਬਹੁਤ ਸੋਹਣੀ ਹੋ ਗਈ ਸੰਘਣੀ ਸੰਘਣੀ ਤਰੀ। ਤੇ ਫੇਰ ਆਪਾਂ ਪਾਵਾਂਗੇ, ਫੇਰ ਪਾਵਾਂਗੇ ਧਨੀਆ। ਬੀਬੀ ਚਾਹ ਲੈਣੀ ਆ? ਤੇ ਆਪਾਂ ਮਾਂਜਦੇ ਜੀ ਹੁਣ ਭਾਂਡੇ, ਬੀਬੀ ਕਰਦੀ ਐ ਉਹਦੀ ਤਿਆਰੀ ਅਚਾਰ ਪਾਉਣ ਦੀ। ਤੇ ਤੁਹਾਨੂੰ ਸਾਰਾ ਅਚਾਰ ਦੀ ਰੈਸਪੀ ਕੱਲ ਵਾਲੀ ਵੀਡੀਓ ਚ ਆਊਗੀ। ਤੇ ਹਜੇ ਅੱਗ ਉੱਗ ਬਲਦੀ ਆ ਉਧਰ, ਅੱਗ ਉੱਗ ਬਲਦੀ ਆ ਉਧਰ, ਤਿਆਰੀ ਹੁੰਦੀ ਆ। ਤੇ
ਲੱਤਾਂ ਦੁਖੀ ਜਾਂਦੀਆਂ ਨੇ।
ਆਪਾਂ ਮਾਂਜਦੇ ਹਾਂ ਜੀ ਹੁਣ ਭਾਂਡੇ, ਭਾਂਡੇ ਮਾਂਜ ਕੇ ਧਨੀਆ ਧੁਨੀਆ ਚੀਰ ਦਿਆਂਗੇ। ਤੇ ਆਦਾ ਚੀਰਿਆ ਪਿਆ ਗਾ ਤੇ ਸੁੱਕ ਜੂਗਾ।
ਪਹਿਲੀ ਸਾਨੂੰ ਬਹੁਤ ਸਾਰੇ ਆ ਬੜਾ ਹੀ ਗੁਰਮਨ ਟੋਕਰਾ, ਬਹੁਤ ਸਾਰੇ ਬੱਚੇ ਕਹਿ ਰਹੇ ਨੇ ਵੀ ਤੁਸੀਂ ਚਾਰ ਜ਼ਿਆਦਾ ਖਾਂਦੇ ਹੋ। ਅਸੀਂ ਹਰ ਇੱਕ ਸਬ ਦੇਖੋ, ਅਸੀਂ ਹਰ ਇੱਕ ਸਬਜ਼ੀ ਨਾਲ ਚਾਰ ਖਾਣਾ ਹੀ ਖਾਣਾ, ਚਾਹੇ ਵੱਧ ਹੈ ਮਿਰਚ ਚਾਹੇ ਘੱਟ ਹੈ। ਰੁੱਤ ਰੁੱਤ ਦਾ ਚਾਰ ਚਾਰ ਵੀ ਖਾਣਾ ਚਾਹੀਦਾ, ਰੁੱਤ ਰੁੱਤ ਦੀ ਸਬਜ਼ੀ ਵੀ ਸਾਰੇ ਖਾਣੀ ਚਾਹੀਦੀ ਹੈ ਨਾ। ਤੇ ਅੱਜ ਮਾਫਰਲ ਬੰਨਾ ਸਿਰ ਚੋਂ ਠੰਡੀ ਠੰਡੀ ਹਵਾ ਆਉਣ ਲੱਗ ਗਈ। ਭਾਂਡੇ ਮਾਂਜ।
ਆ ਹਵਾ ਚੱਲਣ ਦਾ ਖੜਕਾ ਹੁੰਦਾ ਕਿ ਕੋਈ ਤੜਕਾ ਲਾ ਰਿਹਾ?
ਉਹ ਬੀਬੀ ਉਹ ਕਰਦੀ ਆ ਵੀ ਤੇਲ ਧਰੀ ਬੈਠੀ ਉਧਰ, ਤੜਕ ਤੜਕ ਹੋ ਰਹੀ ਹੈ।
ਨਾ।
ਦਾਦੀ ਪੋਤੀ ਦੀ ਖੁਸ਼ ਮੋਸਲ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਹਾਂ।
ਜਿਹੜੀਆਂ ਮੇਰੀ ਭੈਣਾਂ ਬੱਚੇ ਅਨਸਬਸਕ੍ਰਾਈਬਰ ਦੇਖ ਰਹੇ ਨੇਗੇ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਕਮੈਂਟ ਵੀ ਕਰਿਓ। ਤੇ ਆਪਣੇ ਕੰਮ ਚੱਲਦੇ ਰਹਿਣਗੇ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।